ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ, ਨਵਾਂਸ਼ਹਿਰ ਦੇ ਪਿੰਡ ਔੜ ਵਿਖੇ ਭਨੋਟ ਪਰਿਵਾਰ ਦੇ ਘਰ ਪਹੁੰਚੇ। ਉੱਥੇ ਉਹਨਾਂ ਨੇ ਪ੍ਰਵਾਸੀ ਭਾਰਤੀਆਂ ਨਾਲ ਗੱਲ ਕਰਦਿਆਂ ਕਿਹਾ ਕਿ ਪੰਜਾਬੀਆਂ ਨੇ ਸਭ ਤੋਂ ਪਹਿਲਾਂ ਬਾਹਰ ਜਾ ਕੇ ਕਾਰੋਬਾਰ ਸ਼ੁਰੂ ਕੀਤੇ ਅਤੇ ਕਾਮਯਾਬੀਆਂ ਹਾਸਲ ਕੀਤੀਆਂ। ਹੁਣ ਦੇ ਨੌਜਵਾਨ ਵੀ ਪੜ੍ਹੇ ਲਿਖੇ ਹਨ। ਨੌਜਵਾਨਾਂ ਨੂੰ ਸਕਿੱਲ ਅਡਾਪਟ ਕਰਕੇ ਇੱਕ ਨੰਬਰ ਵਿੱਚ ਬਾਹਰ ਜਾਣਾ ਚਾਹੀਦਾ ਹੈ, ਨਾ ਕਿ ਜੰਗਲਾਂ ਦੇ ਰਸਤੇ ਲੱਖਾਂ ਰੁਪਏ ਲਾ ਕੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਜਾਣਾ ਚਾਹੀਦਾ ਹੈ।
ਇਹ ਤੁਸੀਂ ਆਏ ਔਰ ਤੁਸੀਂ
ਅੱਜ ਔੜ ਦੇ ਵਿੱਚ ਮੈਂ ਅਮਰੀਕਾ ਤੋਂ ਮੇਰੇ ਬਹੁਤ ਪਿਆਰੇ ਦੋਸਤ ਭਰਾ ਰਾਜ ਭਨੋਟ ਜੀ, ਉਹਨਾਂ ਦੇ ਘਰ ਆਇਆ। ਪਿਛਲੇ ਸਾਲ ਵੀ ਆਏ ਸੀਗੇ, ਅੱਜ ਵੀ ਆਏ ਔਰ ਬਹੁਤ ਸਾਰੇ ਕੈਨੇਡਾ ਤੇ ਅਮਰੀਕਾ ਤੋਂ ਜਿਹੜੇ NRI ਭਰਾ ਆਏ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਉਹਨਾਂ ਨੂੰ ਕਿਹਾ ਕਿ punjab ਦੀ ਜਿਹੜੀ ਤਰੱਕੀ ਹੈ, ਉਹ NRI ਤੋਂ ਬਿਨਾਂ ਕੋਈ ਨਹੀਂ ਕਰ ਸਕਦਾ, NRI ਹੀ ਕਰ ਸਕਦੇ ਆ। ਪਰ ਨਾਲ ਉਹਨਾਂ ਨੂੰ ਇੱਕ ਇਹ ਬੇਨਤੀ ਵੀ ਕੀਤੀ ਹੈ ਕਿ ਜਿਹੜੀ ਗੈਰ ਕਾਨੂੰਨੀ ਤੌਰ ਤੇ ਆਪਾਂ ਜਾਂਦੇ ਆ, ਜਿਹੜਾ ਗੈਰ ਕਾਨੂੰਨੀ ਮਨੁੱਖੀ ਤਸਕਰੀ ਹੋ ਰਹੀ ਹੈ, ਉਹਦੇ ਤੋਂ ਆਪਾਂ ਨੂੰ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਜਿਹੜਾ ਡੱਕਣਾ ਚਾਹੀਦਾ ਕਿ ਆਪਾਂ ਟਰੈਵਲ ਏਜੰਟਾਂ ਦੇ, ਇਹ ਜਿਹੜੀਆਂ ਫਰਾਡ ਵਾਲੀਆਂ ਏਜੰਸੀਆਂ, ਇਹਨਾਂ ਦੇ ਵੱਲ ਨਹੀਂ, ਇਹਨਾਂ ਦੇ ਨਾਲ ਮਿਲ ਕੇ ਇੱਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ। ਆਪਾਂ ਨੂੰ ਜਾਓ, ਬਾਹਰ ਜਾਓ, ਕੋਈ ਗੱਲ ਨਹੀਂ, ਕਮਾਈ ਕਰਨ ਜਾਓ, ਪਰ ਜਾਓ, ਪੜ੍ਹ ਲਿਖ ਕੇ ਜਾਓ, ਨੌਕਰੀਆਂ ਕਰਨ ਜਾਓ, ਪੜ੍ਹਨ ਜਾਓ, ਪਰ ਇਹ ਜਿਹੜਾ ਰਸਤਾ ਗੈਰ ਕਾਨੂੰਨੀ ਇਮੀਗ੍ਰੇਸ਼ਨ ਦਾ, ਉਹ ਮੈਂ ਹੋਕਾ ਦਿੱਤਾ ਕਿ ਉਹ ਆਪਾਂ ਨੂੰ ਬੰਦ ਕਰਨਾ।
ਸਰ, NRI ਦੀ ਪ੍ਰਾਪਰਟੀ ਬਹੁਤ ਕਬਜ਼ੇ ਨੇ ਜਿਹੜੇ ਬਾਹਰ ਲੋਕ ਨੇ, ਉਹ ਤੁਸੀਂ ਕਿਸ ਤਰ੍ਹਾਂ ਕਰਦੇ ਹੋ?
ਨਹੀਂ ਜੀ, ਉਹ ਛੁਡਾ ਰਹੇ, ਰੋਜ਼ ਦੇ ਰੋਜ਼ ਬਹੁਤ ਕੇਸ ਆਪਾਂ ਛੁਡਾ ਰਹੇ। ਜਿਹੜੇ ਵੀ NRI ਵੀਰ ਆਉਂਦੇ ਆਪਣੇ ਕੋਲ ਕੇਸ ਲੈ ਕੇ, ਉਹਨਾਂ ਦਾ ਕੇਸ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਕੇ ਦਿੰਦੇ।
ਅੱਛਾ ਸਰ, ਇੱਕ ਜਿਹੜੇ ਮੁੰਡੇ NRI ਨੇ, ਜਿਹੜੇ ਕੁੜੀਆਂ ਨਾਲ ਵਿਆਹ ਕਰਕੇ ਚੱਲੇ, ਦੁਬਾਰਾ ਬੁਲਾਉਂਦੇ ਨਹੀਂ, ਉਹ ਵੀ ਬਹੁਤ ਸਾਰੇ ਨਵਾਂ
ਉਹ ਵੀ ਬਹੁਤ ਜ਼ਿਆਦਾ ਕੇਸ ਆਏ ਆਪਣੇ ਕੋਲ, ਉਹਨਾਂ ਲਈ ਵੀ ਅਸੀਂ ਬਹੁਤ ਸਾਰੇ ਮੁਕੱਦਮੇ ਦਰਜ ਕੀਤੇ ਆ। ਉਹ ਵੀ ਦੇਖੋ, ਮੈਂ ਆਪਣੇ ਭਰਾਵਾਂ ਨੂੰ ਕਹੂੰਗਾ ਕਿ ਆਪਣੇ ਧੀਆਂ ਭੈਣਾਂ ਦੇ, ਆਪਣੇ ਪੁੱਤਾਂ ਦੇ ਵਿਆਹ ਕਰੋ, ਸੌਦੇ ਨਾ ਕਰੋ। ਸਰ, ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਂਦੀ ਜਦੋਂ ਮੈਂ ਪੁੱਛਦਾ ਕਿੰਨੇ ਪੈਸੇ ਦੇ ਕੇ ਭੇਜਿਆ ਸੀ। ਉਹ ਕਹਿੰਦੇ 35 ਲੱਖ ਦਿੱਤਾ ਜੀ, ਉਹ ਲਾਸ਼ ਮੰਗਾਉਣ ਦੇ ਪੈਸੇ ਆਉਂਦੇ ਸੀ।
ਅਸੀਂ ਖਪ ਜਾਂਦੇ ਹਾਂ ਹੋਮ ਮਿਨਿਸਟਰੀ ਨੂੰ ਕਾਲਾਂ ਕਰਦੇ ਕਰਦੇ, ਉੱਥੋਂ ਦੀਆਂ ਉਹ ਜਿਹੜੀਆਂ ਸਾਡੀਆਂ ਇੰਡੀਅਨ ਐਮਬੈਸੀ ਨੇ ਉਹਨਾਂ ਨੂੰ ਕਾਲਾਂ ਕਰਦੇ, ਫਿਰ ਜੇ ਨਹੀਂ ਗੱਲ ਬਣਦੀ, ਗੈਰ ਕਾਨੂੰਨੀ ਮੁੰਡਿਆਂ ਦੀ ਲਾਸ਼ ਤੇ ਪੈਸੇ ਲੱਗਦੇ ਆ, ਫਿਰ ਉੱਥੋਂ ਦੇ ਗੁਰੂ ਘਰਾਂ ਦੇ ਪ੍ਰਧਾਨ, ਮੰਦਰਾਂ ਦੇ ਪ੍ਰਧਾਨ ਲੱਭਦੇ ਆ ਕਿ ਯਾਰ ਇਹਦੀ ਲਾਸ਼ ਲਈ ਪੈਸੇ ਜਿਹੜੇ ਆ ਉਹ ਲਿਆ ਦਿਓ। ਸਰ, ਲਾਸ਼ ਲਿਆਉਣ ਲਈ ਘਰਦਿਆਂ ਕੋਲ ਪੈਸੇ ਨਹੀਂ, ਲਾਸ਼ ਲਿਆਉਣ। ਐਵਰੀ ਡੇ, ਅੱਜ ਵੀ ਦੋ ਕੇਸ ਆਏ, ਐਵਰੀ ਡੇ ਰੋਜ਼ ਹੀ ਕੇਸ ਆਉਂਦੇ ਆ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਆ ਕਿ ਸਰ, ਆਪਾਂ ਗੈਰ ਕਾਨੂੰਨੀ ਤੌਰ ਤੇ ਬਾਹਰਲੇ ਦੇਸ਼ 'ਚ ਨਹੀਂ ਜਾਣਾ, ਪੜ੍ਹ ਲਿਖ ਕੇ ਜਾਣਾ, ਚੰਗੀ ਨੌਕਰੀ ਲਈ ਜਾਣਾ। ਅਸੀਂ ਖੜੇ ਹਾਂ, ਤੁਸੀਂ ਦੇਖਿਆ ਉਹ ਵਿਦੇਸ਼ ਮੰਤਰੀ ਕੀ ਬੋਲਿਆ ਲੋਕ ਸਭਾ, ਰਾਜ ਸਭਾ ਦੇ ਵਿੱਚ? ਹੁਣੇ ਹੀ ਖੱਟਰ ਕੀ ਬੋਲਿਆ, ਸੁਣਿਆ ਤੁਸੀਂ? 5-7 ਦਿਨ ਪਹਿਲਾਂ ਖੱਟਰ ਨੇ ਕਿਹਾ ਜੀ ਗੈਰ ਕਾਨੂੰਨੀ ਨੇ, ਇਹ ਤਾਂ ਬੰਦੇ ਗਲਤ ਕੰਮ ਕਰਕੇ ਗਏ ਜੀ, ਇਹਨਾਂ ਨਾਲ ਕੋਈ ਹਮਦਰਦੀ ਨਹੀਂ ਰੱਖਣੀ ਚਾਹੀਦੀ। ਸਾਰਾ ਆਪਣੇ ਪੇਟ ਲਈ ਗਏ, ਆਪਣੀ ਰੋਟੀ ਲਈ ਗਏ, ਵਿਚਾਰੇ ਫਸ ਗਏ ਉੱਥੇ। ਸਾਰਾ ਹੀ ਸਿਆਸਤਦਾਨ ਹੈ। 14 ਚ ਆਇਆ ਸੀ ਮੋਦੀ, ਕੀ ਕਹਿੰਦੇ ਸੀ? 2 ਕਰੋੜ ਇੱਕ ਸਾਲ ਦੇ ਵਿੱਚ ਨੌਕਰੀ ਦਾਂਗੇ। ਸਰ, ਜੇ 2 ਕਰੋੜ ਨੌਕਰੀ ਦਿੱਤੀ ਹੁੰਦੀ ਤੇ 11 ਸਾਲ ਹੋ ਗਏ, 22 ਕਰੋੜ ਬੰਦੇ ਨੂੰ ਨੌਕਰੀ ਮਿਲ ਜਾਂਦੀ। ਹੋ ਸਕਦਾ ਇਹਨਾਂ ਚੋਂ ਵੀ ਕਿਸੇ ਮੁੰਡੇ ਨੂੰ ਨੌਕਰੀ ਮਿਲ ਜਾਂਦੀ। ਅੱਜ ਆਪਾਂ ਪੋਲੀਟੀਕਲ ਬੰਦੇ ਕਿਤੇ ਗੈਰ ਕਾਨੂੰਨੀ? ਸਾਡੇ ਬੱਚੇ ਆ ਸਰ, ਭਾਰਤੀ ਸਾਡੇ ਆ, ਸਾਰੇ ਹੀ ਭਾਰਤੀ ਸਾਡੇ ਆ। ਮੈਂ ਸਾਰਿਆਂ ਨੂੰ ਮਿਲਿਆ ਉੱਧਰ, ਗੁਜਰਾਤੀ ਨੂੰ ਮਿਲਿਆ, ਹਰਿਆਣੇ ਵਾਲਿਆਂ ਨੂੰ ਮਿਲਿਆ, ਸਭ ਨੂੰ ਮਿਲੇ। ਸਾਡੇ ਭਾਰਤੀ ਆ ਸਰ, ਸਾਡਾ ਭਾਰਤ ਹੈ, ਸਾਡਾ ਦੇਸ਼ ਹੈ, ਬਾਬਾ ਅੰਬੇਦਕਰ ਸਾਹਿਬ ਜੀ ਦਾ ਦੇਸ਼ ਹੈ, ਸ਼ਹੀਦ ਆਜ਼ਮ ਭਗਤ ਸਿੰਘ ਦਾ ਦੇਸ਼ ਹੈ ਸਰ। ਸਾਰੇ ਭਾਰਤੀ ਸਾਡੇ ਆ, ਪੰਜਾਬੀ ਹੋਰ ਸਾਡੇ ਹੋ ਜਾਂਦੇ ਆ, ਸਾਡੇ ਖਿੱਤੇ ਦੇ ਲੋਕ ਆ। ਸਰ, ਕੀ ਬੋਲਦੇ ਆ ਸਾਡੇ ਅੱਗੇ? ਕੀ ਕਹਿੰਦੇ ਆ ਖੱਟਰ ਵਰਗੇ ਬੰਦੇ? ਹੁਣੇ ਕੁਲਦੀਪ ਬੋਲ ਰਿਹਾ ਸੀ ਨਾ, ਉਹ ਬੈਠੇ ਸ਼ੰਭੂ ਤੇ ਵਿਚਾਰੇ ਖਨੌਰੀ ਦੇ ਬਾਰਡਰ ਦੇ ਉੱਤੇ। ਇਹ ਲੋਕ ਸਾਡਾ ਇੱਦਾਂ ਅਕਸ ਖਰਾਬ ਕਰਦੇ ਆ। ਉਹ ਗੈਰ ਕਾਨੂੰਨੀ ਨਹੀਂ ਆ ਸਰ, ਉਹ ਅਪਰਾਧੀ ਨਹੀਂ ਗੇ, ਅਪਰਾਧ ਦਾ ਸ਼ਿਕਾਰ ਹੋਏ ਬੰਦੇ, ਅਪਰਾਧ ਕੀਤਾ ਗਿਆ ਉਹਨਾਂ ਨਾਲ, ਉਹਨਾਂ ਨੂੰ ਗੁੰਮਰਾਹ ਕੀਤਾ ਗਿਆ ਕਿ ਚਲੋ ਤੁਹਾਨੂੰ ਬਰਾਜ਼ੀਲ ਤੋਂ ਜਾ ਕੇ ਵੀਜ਼ੇ ਲੱਗਣਗੇ, ਤੁਹਾਨੂੰ ਉਤਾਰਾਂਗੇ। ਬਰਾਜ਼ੀਲ ਤੋਂ ਜਾ ਕੇ ਉਹਨਾਂ ਨੂੰ ਜੰਗਲਾਂ 'ਚ ਧੱਕ ਦਿੱਤਾ ਗਿਆ। ਇਹ ਡੱਕਣਾ ਹੈ। ਅਸੀਂ ਰੋਜ਼ਾਨਾ ਡੱਕ ਰਹੇ ਹਾਂ, ਏਜੰਟਾਂ ਨੂੰ ਫੜ ਰਹੇ ਹਾਂ, ਏਜੰਟਾਂ ਦੇ ਕੇਸ ਕਰ ਰਹੇ ਹਾਂ। ਪਰ ਸਭ ਤੋਂ ਜ਼ਿਆਦਾ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਇਹ ਸਮਝਾਓ ਸਰ ਕਿ ਆਪਾਂ ਗੈਰ ਕਾਨੂੰਨੀ ਢੰਗ ਦੇ ਨਾਲ ਨਹੀਂ ਜਾਣਾ। ਪੁੱਤ ਪਾਲ ਪੋਸ ਕੇ ਜਾਣ, ਗੁਰੂ ਘਰਾਂ ਚੋਂ ਪੁੱਤ ਮੰਗ ਮੰਗ ਕੇ ਸਰ ਇਹ ਕੰਮ ਨਾ ਕਰੋ। ਮੈਂ ਤੁਹਾਨੂੰ ਬਸ ਦੁਆਬੇ ਵਾਲੇ NRI ਭਰਾਵਾਂ ਨੂੰ ਇਹ ਬੇਨਤੀ ਕਰਦਾ ਹਾਂ, ਜਾਈਏ, ਕਮਾਈ ਕਰੀਏ। ਔਰ ਜਿੱਦਾਂ ਤੁਸੀਂ ਆਉਂਦੇ ਹੋ, ਪਿਛਲੀ ਵਾਰ ਵੀ ਤੁਸੀਂ ਆਏ ਸੀਗੇ, ਰੰਧਾਵਾ ਮਸੰਦਾ ਦੇ ਲੋਕਾਂ ਨੇ ਮੈਨੂੰ ਡਾਕਟਰ ਸਾਹਿਬ ਇੱਕ ਬੜੀ ਵਧੀਆ ਗੱਲ ਦੱਸੀ, ਸਾਰਾ ਪਿੰਡ ਬਾਹਰ ਹੈ। ਕਹਿੰਦਾ ਜੀ ਸਾਰੇ ਪਿੰਡ ਨੇ ਫੈਸਲਾ ਕੀਤਾ, ਅਸੀਂ ਸਾਲ 'ਚ ਇੱਕ ਮਹੀਨਾ ਆਪਣੇ ਪਿੰਡ ਆਉਂਦੇ।
ਅਸੀਂ ਨਿਊਜ਼ੀਲੈਂਡ 'ਚ, ਆਸਟ੍ਰੇਲੀਆ 'ਚ, ਇੰਗਲੈਂਡ 'ਚ, ਸਾਰਾ ਪਿੰਡ ਹੀ ਉੱਧਰ, ਸਾਰੇ ਕੋਈ ਇੰਗਲੈਂਡ ਤੋਂ ਸੀਗੇ, ਕੋਈ ਕਿਤੋਂ ਸੀਗੇ, ਕਹਿੰਦੇ punjab ਛੱਡ ਹੀ ਨਹੀਂ ਸਕਦੇ। ਮੈਂ ਸਾਰੇ NRI ਨੂੰ ਕਹਿੰਦਾ ਨਾ ਕਿ ਜਿਹੜੇ ਫੌਜੀ ਆ ਸਾਡੇ ਭਰਾ, ਉਹ ਵੀ ਤਾਂ ਫੌਜ 'ਚ ਭਰਤੀ ਹੁੰਦੇ ਆ। ਉਹ 10 ਮਹੀਨੇ, 10.5 ਮਹੀਨੇ, 11 ਮਹੀਨੇ ਉਹ ਬਾਰਡਰਾਂ ਦੇ ਉੱਤੇ ਰਾਖੀ ਕਰਦੇ ਆ, ਇੱਕ ਮਹੀਨੇ ਉਹ ਵੀ ਆਪਣੇ ਪਿੰਡ ਆਉਂਦੇ ਆ। ਸੋ ਤੁਸੀਂ ਵੀ ਜੇ ਜਾਂਦੇ ਹੋ ਜਾਓ, ਆਪਣੇ ਪੇਟ ਲਈ ਜਾਓ, ਆਪਣੇ ਬੱਚਿਆਂ ਲਈ ਜਾਓ, ਚੰਗਾ ਭਵਿੱਖ ਬਣਾਓ, ਪਰ ਆਹ ਔੜ ਨੂੰ ਨਹੀਂ ਛੱਡਣਾ ਸਰ, ਆਪਣਾ ਪਿੰਡ ਨਹੀਂ ਛੱਡਣਾ ਸਰ, ਫਿਲੌਰ ਨਹੀਂ ਛੱਡਣਾ, ਨਵਾਂ ਸ਼ਹਿਰ ਨਹੀਂ ਛੱਡਣਾ ਸਰ, punjab ਨਹੀਂ ਛੱਡਣਾ, ਭਾਵੇਂ ਜੋ ਮਰਜ਼ੀ ਹੋ ਜਾਏ। ਯਾਦ ਰੱਖਿਓ, ਓਨਾ ਚਿਰ ਤੱਕ ਤੁਸੀਂ ਮਜ਼ਬੂਤ ਰਹੋਗੇ ਜਿੰਨਾ ਚਿਰ ਤੱਕ ਤੁਹਾਡਾ punjab ਮਜ਼ਬੂਤ ਰਿਹਾ। ਜੇ punjab ਕਮਜ਼ੋਰ ਹੋ ਗਿਆ ਤੇ ਤੁਹਾਡੇ ਡਾਲਰਾਂ ਦਾ ਕੋਈ ਮੁੱਲ ਨਹੀਂ ਰਹਿਣਾ ਉੱਥੇ, ਭਾਵੇਂ ਤੁਸੀਂ ਜਿੰਨੇ ਮਰਜ਼ੀ ਪੱਲੇ ਬੰਨੀ ਫਿਰੋ। ਇਹ ਮੈਂ ਤੁਹਾਨੂੰ ਬੇਨਤੀ ਕਰਦਾ। ਸੋ ਮੈਂ ਆਪਣੇ ਭਾਈ ਦਾ, ਰਾਜ ਦਾ ਬਹੁਤ
ਤੇ ਇਹਨਾਂ ਨੂੰ ਜੀ ਆਇਆਂ ਆਖਦਾ, ਕਿਉਂਕਿ ਅਕਸਰ ਵਿਧਾਨ ਸਭਾ 'ਚ ਅਸੀਂ ਇਕੱਠੇ ਰਹਿੰਦੇ ਹਾਂ। ਔਰ ਜਦੋਂ ਮੈਂ ਧਾਲੀਵਾਲ ਸਾਹਿਬ ਜਦੋਂ ਇਹ MLA ਨਹੀਂ ਸੀ, ਇਹ USA ਸੀ, ਉਸ ਵੇਲੇ ਅਸੀਂ ਪਹਿਲੀ ਵਾਰੀ ਅਸੀਂ ਇਕੱਠੇ ਹੋਏ ਸੀ। ਅਸੀਂ ਭਾਟਾ ਖੁਰਦ ਗਏ ਸੀ ਇਕੱਠੇ, ਤੇ ਉਸ ਤੋਂ ਬਾਅਦ ਸਾਡੀ ਕਹਿੰਦਾ ਮਤਲਬ ਮੁਲਾਕਾਤ ਚੱਲਦੀਆਂ ਰਹੀਆਂ। ਔਰ ਉਸੇ ਦਾ ਮੈਂ ਬੇਸ਼ੱਕ ਅਕਾਲੀ ਦਲ ਵੱਲੋਂ MLA ਸੀ, ਤਾਂ ਮੈਂ ਇਸ ਗੱਲ ਦਾ ਮੈਨੂੰ ਸਦਾ ਹੀ ਮਾਣ ਰਹਿੰਦਾ ਸੀ ਕਿ ਮੈਂ ਧਾਲੀਵਾਲ ਸਾਹਿਬ ਕੋਲ ਜਦੋਂ ਵੀ ਜਾਵਾਂ, ਜਿਹੜਾ ਵੀ ਕੰਮ ਕਰਾਵਾਂ, ਕਰਾ ਲਵਾਂਗਾ। ਔਰ ਇਹ ਕਰਦੇ ਰਹੇ ਆ, ਇੱਕ ਵੱਡਾ ਦਿਲ ਰੱਖਦੇ ਆ, ਕਿਉਂਕਿ ਦੂਜੀ ਪਾਰਟੀ ਦੇ ਬੰਦੇ ਦਾ ਕੰਮ ਕਰਨਾ ਨਾ, ਪੋਲੀਟੀਕਲ ਬੰਦੇ ਨੂੰ ਸਭ ਸਮਝ ਆਉਂਦਾ, ਪਰ ਇਹਨਾਂ ਦੀ ਸਿਫਤ ਆ ਕਿ ਇਹਨਾਂ ਨੇ ਕਦੀ ਵੀ, ਅਕਸਰ ਰਾਦਰ ਇਹ ਕਹਿੰਦੇ ਹੁੰਦੇ ਸੀ ਮੈਨੂੰ ਵੀ ਡਾਕਟਰ ਸਾਹਿਬ ਕੋਈ ਕੰਮ ਦੱਸਿਓ। ਸੋ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਲੋਕ ਪੋਲਿਟਿਕਸ 'ਚ ਹੋਣੇ ਚਾਹੀਦੇ ਆ। ਕਿਉਂਕਿ ਲੰਬਾ ਤਾਂ ਜਿੰਨਾ ਮਰਜ਼ੀ ਗੱਲਾਂ ਕਰੀ ਜਾਓ, ਮੇਰੇ ਹਲਕੇ 'ਚ ਆਏ ਹੋ ਤਾਂ ਮੇਰੀ ਡਿਊਟੀ ਬਣਦੀ ਹੈ ਕਿ ਮੈਂ, ਵੈਸੇ ਕੁਲਦੀਪ ਨੇ ਕਿਹਾ, ਪਰ ਮੇਰੀ ਡਿਊਟੀ ਬਣਦੀ ਹੈ ਕਿ ਕੋਈ ਇੱਥੇ ਦੀਆਂ ਜੇ ਘੱਟ ਤੋਂ ਘੱਟ ਖਾਸ ਤੌਰ ਤੇ ਔੜ ਦੀਆਂ ਕੁਛ ਮੁਸ਼ਕਲਾਂ ਨੇ। ਆਪਾਂ ਅੱਜ ਬਹੁਤ ਜ਼ਿਆਦਾ ਨਹੀਂ ਮੰਗਦੇ। ਅੱਜ ਜਿਹੜਾ ਆਪਣਾ ਔੜ ਦੇ ਹਸਪਤਾਲ ਆ ਨਾ, ਉਹਦੀ ਬੈਕ ਸਾਈਡ ਤੇ ਨਾ ਕਿਸੇ ਨੇ ਕਾਲੋਨੀ ਕੱਟੀ, ਸੜਕਾਂ ਨਹੀਂ ਬਣਾ ਕੇ, ਕੁਛ ਬਣਾਤੀਆਂ ਸੀ ਮੈਂ ਜਦੋਂ ਮੈਂ ਪਲੈਨਿੰਗ ਬੋਰਡ ਚੇਅਰਮੈਨ ਸੀ, ਪਰ ਉਸ ਤੋਂ ਬਾਅਦ ਉਹ ਬਣੀਆਂ ਨਹੀਂ। ਮੈਂ ਜਦੋਂ ਵੀ ਔੜ ਦੇ ਲੋਕ ਜਾਂਦੇ ਆ, ਇਹਨਾਂ ਨੂੰ ਇੱਕੋ ਪ੍ਰੋਬਲਮ ਆ ਵੀ ਇਹਨਾਂ ਦੀ ਉਹ ਪਤਾ ਨਹੀਂ ਕਿਉਂ ਕੀ ਗੱਲ ਆ। ਉਹ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਉਹ ਜਿਹੜੀ ਆ ਗਲੀਆਂ ਦੋ ਤਿੰਨ ਹੈਗੀਆਂ, ਉਹ ਜ਼ਰੂਰ ਸਾਨੂੰ ਉਹ ਵੀ ਅੱਜ ਗ੍ਰਾਂਟ ਦੇ ਕੇ ਜਾਓ, ਤਾਂ ਕਿ ਜਦੋਂ ਤੁਸੀਂ ਅਗਲੀ ਵਾਰੀ ਆਓ, ਤੁਹਾਨੂੰ ਉੱਧਰੋਂ ਬਾਜੇ ਨਾਲ ਲੈ ਕੇ ਆਵਾਂਗੇ, ਤਾਂ ਕਿ ਤੁਹਾਨੂੰ ਪਤਾ ਖੂਬਸੂਰਤੀ ਜਿਹੜੀ ਆ ਅਸੀਂ ਆਪਣੇ ਇੱਥੇ ਦੀ ਦਿਖਾਵਾਂਗੇ। ਸੋ ਮੈਂ ਇੱਕ ਵਾਰ ਫਿਰ ਖਾਸ ਤੌਰ ਤੇ ਰਾਜ ਭਨੋਟ ਜੀ ਦਾ, ਕਿਉਂਕਿ ਮੈਂ USA ਇਹਨਾਂ ਕੋਲ ਜਦੋਂ ਵੀ ਜਾਂਦਾ, ਉਹ ਕਦੀ ਨਹੀਂ ਹੋਇਆ ਕਿ ਇਹ ਕਦੀ ਸਾਡੀ ਮੀਟਿੰਗ ਨਾ ਹੋਈ ਹੋਵੇ। ਜਿੰਨੇ ਵੀ ਇਹਨਾਂ ਦੇ ਨਾਲ ਦੇ ਮਿੱਤਰ ਦੋਸਤ ਨੇ, ਔਰ ਮੈਨੂੰ ਬੜਾ ਸਦਾ ਹੀ ਨਿੱਘ ਮਿਲਦਾ। ਔਰ ਮੈਨੂੰ ਯਾਦ ਹੈ ਕਿ ਜਦੋਂ 2017 ਚ ਮੈਂ ਉਸ ਤੋਂ ਪਹਿਲਾਂ ਗਿਆ ਸੀ, ਤਾਂ ਇਹ ਕਹਿੰਦੇ ਸੀ ਕਿ ਮੈਂ ਤੈਨੂੰ ਜਿਤਾਉਣ ਲਈ ਹਰ ਯਤਨ ਕਰੂੰਗਾ, ਔਰ ਇਹਨੇ ਮੈਨੂੰ ਜਿਤਾਇਆ। ਇਹਦੇ ਖਾਸ ਧੰਨਵਾਦ ਹੈ। ਸੋ ਇੱਕ ਵਾਰ ਫਿਰ ਮੈਂ ਵਿਪਨ ਭਨੋਟ ਜੀ।
ਨੰਬਰਦਾਰ ਜੀ ਮਹਾਰਾਜ।
ॐ हरि ओम। स्वस्ति न इन्द्रो वृद्धश्रवाः, स्वस्ति न पूषा विश्ववेदाः, स्वस्ति नस्तार्क्ष्यो अरिष्टनेमि, स्वस्ति नो बृहस्पतिर्दधातु। ॐ पयः पृथिव्यां पय ओषधीगो पयो दिव्यन्तरिक्षे पयोदः पयस्वतीः प्रदिशः सन्तु मह्यं। विष्णोर्विराटमसि विष्णो शनपत्रेस्तो विष्णो सयोरसि विष्णो ध्रुवोऽसि वैष्णवमसि विष्णवे त्वा। ॐ अग्निर्देवता वातो देवता सूर्यो देवता।
ਇੱਕ ਮਿੰਟ।
ਧਾਲੀਵਾਲ ਸਾਹਿਬ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ। ਇਹ ਮਿਨਿਸਟਰ ਹੋਣ ਦੇ ਨਾਲ ਤੇ ਸਾਡੇ ਰਾਜ ਭਨੋਟ ਜੀ ਦੇ ਪਰਮ ਮਿੱਤਰ ਹੈ, ਜਿਹੜੇ ਕਿ ਇੱਕ ਛੋਟੀ ਜਿਹੀ ਕਾਲ ਤੇ USA, ਮੇਰੇ ਵੱਡੇ ਵੀਰ ਕੁਲਵੀਰ ਸਿੰਘ ਜੀ ਦੋਸਾਂਝ USA, Sucha Singh ji USA, Balwant Singh ji Purewal UK Hakimpur, ਜਿਹੜੇ ਕਿ ਸਪੋਰਟਸ ਨੂੰ ਬਹੁਤ ਮਹੱਤਤਾ ਦਿੰਦੇ ਆ, ਜਿਹੜੇ ਹਲਕਾ ਬੰਗਾ chairman convener cabinet minister rank Punjab, ਜਿਹੜੇ ਕਿ ਬੰਗਾ ਹਲਕੇ ਦੇ ਵਿੱਚ ਸੇਵਾਵਾਂ ਦਿੰਦੇ ਆ। ਅਸੀਂ ਇੱਥੇ ਜੋਤ ਕੌਰ ਜੀ ਲੋਟੀਆ, ਸਟੇਟ ਸੈਕਟਰੀ ਵੂਮਨ ਸੈੱਲ, ਸਾਡੇ ਕੋਲ ਵਿਸ਼ੇਸ਼ ਤੌਰ ਤੇ ਇੱਥੇ ਆਏ ਆ। ਕੁਲਜੀਤ ਕੁਲਦੀਪ ਸਿੰਘ ਜੀ ਬਜੀਦਪੁਰ, ਪ੍ਰਧਾਨ ਦੁਆਬਾ ਕਿਸਾਨ ਯੂਨੀਅਨ, ਜਿਹੜੇ ਕਿ ਸਾਡੇ ਪਿਛਲੇ ਸਾਲ ਵੀ ਸਾਡੇ ਕੋਲ ਆਏ, ਹੁਣ ਵੀ ਸਾਡੀ ਕਾਲ ਤੇ ਆਏ, ਅਸੀਂ ਇੱਥੇ ਧੰਨਵਾਦ ਕਰਦੇ ਹਾਂ। ਜਿੰਨੇ ਵੀ ਮਹੇਸ਼ ਕੁਮਾਰੀ ਜੀ SHO ਔੜ, ਜਿਹੜੇ ਕਿ ਜਿਨ੍ਹਾਂ ਦੀ ਪਹਿਚਾਣ ਐਜ਼ ਏ ਸਿੰਘਮ ਦੇ ਤੌਰ ਤੇ ਹੁੰਦੀ ਹੈ, ਸਾਡੇ ਬਹੁਤ ਵਧੀਆ ਇਹਨਾਂ ਦੀ ਛਵੀ ਹੈ। ਔੜ ਦੇ ਵਿੱਚ ਇਹਨਾਂ ਨੇ ਨਸ਼ਿਆਂ ਨੂੰ ਠੱਲ੍ਹ ਪਾਈ ਹੈ ਤੇ ਉਹ ਮੈਡਮ ਨਰੇਸ਼ ਕੁਮਾਰੀ, ਇੱਕ ਵਾਰੀ ਜ਼ੋਰ ਨਾਲ ਤਾੜੀ ਵਜਾ ਦਿਓ ਮੈਡਮ ਨਰੇਸ਼ ਕੁਮਾਰੀ ਲਈ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਅਸੀਂ ਧੰਨਵਾਦ ਜਿੰਨੇ ਵੀ ਆਏ ਆ, ਅਸੀਂ ਇੱਥੇ ਇਹਨਾਂ ਦਾ ਆਇਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਭਨੋਟ ਪਰਿਵਾਰ ਇਹਨਾਂ ਦਾ ਧੰਨਵਾਦ ਕਰਦਾ ਆ, ਜਿਹੜੇ ਕਿ ਇੱਕ ਸਾਡੀ ਛੋਟੀ ਜਿਹੀ ਕਾਲ ਤੇ ਸਾਡੇ ਕੋਲ ਪਹੁੰਚੇ ਆ। ਅਸੀਂ ਸਾਡੇ ਕੋਲ ਬਲਵੀਰ ਕਰਨਾਣਾ ਜੀ, ਚੇਅਰਮੈਨ ਪੰਚਾਇਤ ਔੜ, ਸਾਡੀ ਵਿਸ਼ੇਸ਼ ਕਾਲ ਤੇ ਇੱਥੇ ਆਏ ਆ। ਅਸੀਂ ਇੱਥੇ ਆਉਣ ਦਾ ਧੰਨਵਾਦ ਕਰਦਾ ਹਾਂ। ਮੈਂ ਧੰਨਵਾਦ ਕਰਦਾ ਹਾਂ ਪੰਕਜ ਲੋਟੀਆ ਜੀ, ਜਿਹੜੇ ਕਿ ਸਾਡੇ ਕੋਲ ਇੱਥੇ ਆਏ ਆ। ਅਸੀਂ ਇੱਥੇ ਆਇਆਂ ਦਾ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ। ਤਾਂ ਮੈਂ ਖਿਮਾ ਦਾ ਜਾਚਕ ਹਾਂ। ਸਾਡੇ ਕੋਲ USA ਤੋਂ ਆਏ ਆ, ਅਸੀਂ ਇਹਨਾਂ ਦਾ ਵੀ ਇੱਥੇ ਆਇਆਂ ਦਾ ਧੰਨਵਾਦ ਕਰਦੇ ਹਾਂ, ਜਿੰਨੇ ਵੀ ਸਾਡੇ ਵੀਰ ਆਏ ਆ। ਹੁਣ ਮੈਂ
ਉਹਦੇ ਲਈ ਮੈਂ ਤੁਹਾਡੇ ਕੋਲ ਕਿ ਐਸਾ ਕੀਤਾ ਨਹੀਂ ਚਾਹੀਦਾ। ਜਾਮ ਲੱਗਾ ਸੀਗਾ, ਜਾਮ ਦੇ ਵਿੱਚ ਫਸ ਗਏ ਨਹੀਂ ਤੇ ਮੈਂ ਕਹਿ ਉਹਨਾਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਏਦਾਂ ਮਿਲਦੇ ਰਹੋ, ਰਾਜੀ ਸਾਲ ਬਾਅਦ ਏਦਾਂ ਹੀ ਆਪਣੇ ਪਿੰਡਾਂ ਦੇ ਵਿੱਚ। ਪੰਜਾਬ ਸਰਕਾਰ ਨੂੰ ਜੋ ਹੁਕਮ ਹੋਵੇ ਮੈਂ ਔਰ ਹੋਣਗੇ ਸੁੱਖੀ ਅੱਗੇ ਸਿਆਣੇ ਸਿਆਸਤਦਾਨ ਤੁਹਾਡੇ ਕੋਲ ਮਿਲਦੇ, ਇਹ ਬੜੇ ਸਿਆਣੇ ਪੋਲੀਟੀਕਲ ਵਾਲੇ ਨੇ। ਇਹ ਜੋ ਤੁਸੀਂ ਕਹੋਗੇ ਆਪਣੇ ਪਿੰਡ ਵਾਸਤੇ ਔਰ ਵਾਸਤੇ ਜੋ ਵੀ ਸਵਾਲ ਹੋਵੇ, ਤੁਸੀਂ ਜੋ ਸਭ ਕਹਿ ਦੋਗੇ, ਮੈਂ ਆਪਣੇ ਸਿਆਲੀ ਫੰਡ ਦੇ ਵਿੱਚ ਗਲੀਆਂ ਮੈਂ ਤੁਹਾਨੂੰ ਕਹਿ ਕੇ ਦੋ ਤਿੰਨ ਬਾਤਾਂ ਦੀਆਂ, ਉਹ ਮੈਂ ਵੀਡੀਓ ਸਰਪੰਚ ਸਾਹਿਬ ਪਾਉਂਗੇ। ਸਰਪੰਚ ਸਾਹਿਬ ਆ ਗਏ? ਸਰਪੰਚ ਸਾਹਿਬ, ਮੈਂ ਵੀਡੀਓ ਮਾਸ਼ਾ ਪੈਂਦਾ ਉਹਨੂੰ ਉਹ ਗਲੀਆਂ ਦਿਖਾ ਦੇਣੀਆਂ। ਉਹਨੂੰ ਮੈਂ ਕਹੂੰਗਾ ਉਹਦਾ ਐਸਟੀਮੇਟ ਲਾ ਕੇ ਦੇਵੇ, ਜਿੰਨੇ ਪੈਸੇ ਜੇ ਸਰਕਾਰ ਨਹੀਂ ਦੇਊਗੀ ਤੇ ਮੈਂ ਆਪਣੇ ਖਿਆਲੀ ਫੰਡ ਤੋਂ ਦੇ ਕੋਈ ਗੱਲ ਮੈਂ ਤਾਂ ਜੋ ਵੀ ਚਾਹੀਦਾ। ਪਰ ਇੱਦਾਂ ਹੀ ਆਇਆ ਕਰੋ ਕਿ ਸਾਰੇ ਭਰਾ ਆਪਣੇ ਮਿਲਦੇ ਗਿਲਦੇ ਰਹੋ, punjab ਦੀ ਚੜ੍ਹਦੀ ਕਲਾ ਰੱਖੋ ਤੇ ਆਪਣੇ ਭੈਣ ਭਰਾਵਾਂ ਨੂੰ ਬਸ ਇਹੀ ਮੈਸੇਜ ਦਿਓ ਕਿ ਗਲਤ ਕੰਮ ਨਹੀਂ ਕਰਨਾ ਆਪਾਂ, ਗੈਰ ਕਾਨੂੰਨੀ ਢੰਗ ਨਾਲ ਬਾਹਰ ਨਹੀਂ ਜਾਣਾ।